ਬੱਕਰੀ ਦੇ ਸਿਰਫ ਅੱਠ ਦੰਦ ਹੁੰਦੇ ਆ, ਜਿਹਦੇ ਨਾਲ ਆਪਾਂ ਉਮਰ ਵੀ ਪਤਾ ਕਰਦੇ। ਇਹ ਜਦੋਂ ਬੱਚਾ ਪੈਦਾ ਹੋਏਗਾ, ਅੱਠ ਦੰਦ ਹੁੰਦੇ ਆ। ਜਦੋਂ ਬੱਕਰੀ ਸਾਲ ਕੁ ਦੀ ਹੁੰਦੀ ਹੈ, ਇਹ ਵਿਚਕਾਰਲੇ ਦੋ ਦੰਦ ਟੁੱਟ ਜਾਂਦੇ ਆ ਤੇ ਇਹਦੀ ਜਗ੍ਹਾ ਐਂ ਬੜੇ ਬੜੇ ਦੰਦ ਆਉਂਦੇ ਆ। ਬੱਕਰੀ ਦੇ ਸਿਰਫ ਅੱਠ ਦੰਦ ਹੁੰਦੇ ਆ, ਜਿਹਦੇ ਨਾਲ ਆਪਾਂ ਉਮਰ ਵੀ ਪਤਾ ਕਰਦੇ ਆ। ਆਹ ਜਿੱਦਾਂ ਆਹ ਮੂੰਹ ਹੋ ਗਿਆ ਬੱਕਰੀ ਦਾ, ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ ਜਦੋਂ ਬੱਚਾ ਪੈਦਾ ਹੋਏਗਾ, ਅੱਠ ਦੰਦ ਹੁੰਦੇ ਆ। ਉਹਦੇ ਬਾਅਦ ਆਹ ਦੰਦ ਹੁੰਦੇ ਆ, ਇੱਧਰ ਹੀ ਐ ਹੁੰਦੇ ਆ, ਠੀਕ ਹੈ। ਇਹਦੇ ਜਿੱਦਾਂ ਆਪਣੇ ਉੱਪਰ ਦੰਦ ਹੁੰਦੇ ਆ ਨਾ, ਇਹਨਾਂ ਦੇ ਬੱਕਰੀ ਦੇ ਮੋਹਰੇ ਉੱਪਰ ਦੰਦ ਨਹੀਂ ਹੁੰਦੇ, ਥੱਲੇ ਥੱਲੇ ਹੀ ਹੁੰਦੇ ਆ। ਔਰ ਜਿਹੜੀ ਇਹਦੀ ਉਮਰ ਆਪਾਂ ਪਤਾ ਕਰਦੇ ਆ, ਜਿਹਨੂੰ ਤੁਸੀਂ ਪਹਿਲਾਂ ਤਾਂ ਕਹਿੰਦੇ ਆ ਖੀਰੀ, ਖੀਰੀ ਹੋ ਗਈ ਸਾਲ ਤੋਂ ਥੱਲੇ ਥੱਲੇ, ਜਿਹਦੇ ਮੋਹਰਲੇ ਆ ਦੋ ਦੰਦ ਨਹੀਂ ਟੁੱਟਦੇ। ਦੋ ਦੰਦ ਆਪਾਂ ਗਿਣਦੇ ਆ। ਦੋ ਦੰਦ ਜਿਹੜੀ ਬੱਕਰੀ ਹੁੰਦੀ ਹੈ, ਉਹ ਉਦੋਂ ਹੋ ਜਾਂਦੀ ਹੈ ਜਦੋਂ 12 ਤੋਂ 14 ਮਹੀਨੇ ਦੀ ਬੱਕਰੀ ਜਿਹੜੀ ਹੁੰਦੀ ਹੈ, ਉਹ ਕਰਦੀ ਕੀ ਹੈ, ਆਪਾਂ ਕਿੱਦਾਂ ਪਤਾ ਕਰਨਾ? ਆਹ ਜਿਹੜੇ ਵਿਚਲੇ ਦੋ ਦੰਦ ਆ ਨਾ, ਜਿੱਦਾਂ ਆਪਾਂ ਅੱਠ ਬਣਾਏ ਆ, ਇੱਕ, ਦੋ, ਤਿੰਨ, ਚਾਰ, ਛੇ, ਸੱਤ, ਇਹ ਅੱਠ ਬਣਾਏ ਆ, ਤੇ ਆਹ ਵਿਚਲੇ ਦੋ ਦੰਦ ਤੋੜ ਦੇਗੀ ਬੱਕਰੀ। ਇਹ ਜਦੋਂ ਹੁੰਦੇ ਆ ਬਿਲਕੁਲ ਐ ਨਵੇਂ ਹੁੰਦੇ ਆ, ਜਦੋਂ ਹਾਲੇ ਪਹਿਲੀ ਵਾਰੀ ਟੁੱਟਦੇ ਆ, ਉਸ ਤੋਂ ਪਹਿਲਾਂ ਬਿਲਕੁਲ ਐ ਨਾਲ ਜੁੜੇ ਹੋਏ ਔਰ ਛੋਟੇ ਦੰਦ ਹੁੰਦੇ ਆ। ਜਦੋਂ ਬੱਕਰੀ ਸਾਲ ਕੁ ਦੀ ਹੁੰਦੀ ਹੈ, ਇਹ ਵਿਚਕਾਰਲੇ ਦੋ ਦੰਦ ਟੁੱਟ ਜਾਂਦੇ ਆ ਤੇ ਇਹਦੀ ਜਗ੍ਹਾ ਐ ਬੜੇ ਬੜੇ ਦੰਦ ਆਉਂਦੇ ਆ। ਐਂ ਕਰਕੇ ਬੜੇ ਆਉਣਗੇ ਔਰ ਥੋੜ੍ਹਾ ਜਿਹਾ ਉਹਨਾਂ 'ਚ ਵੇਲ ਆਉਂਦਾ, ਠੀਕ ਹੈ। ਉਹ ਬੱਕਰੀ ਹੁੰਦੀ ਹੈ 12 ਤੋਂ 14 ਮਹੀਨੇ ਦੀ, ਵਿਚਲੇ ਦੋ ਦੰਦ ਟੁੱਟਣਗੇ। ਆ ਜਿੱਦਾਂ ਮੈਂ ਅੱਠ ਲਿਖੇ ਆ ਨਾ, ਅੱਠ ਚੋਂ ਆਹ ਦੋ ਦੰਦ ਟੁੱਟਣਗੇ ਆਹ ਵਾਲੇ, ਇਹ ਹੋ ਗਈ ਦੋ ਦੰਦ। ਉਹਦੇ ਬਾਅਦ ਇਹ ਟੁੱਟਣਗੇ, ਇੱਕ ਇੱਧਰ ਵਾਲਾ ਟੁੱਟੇਗਾ, ਇੱਕ ਇੱਧਰ ਵਾਲਾ ਟੁੱਟੇਗਾ। ਇਹ ਟੁੱਟ ਕੇ ਜਦੋਂ ਨਵਾਂ ਆਊਗਾ, ਉਦੋਂ ਬੱਕਰੀ ਆਪਾਂ ਕਹਿੰਦੇ ਹਾਂ ਚਾਰ ਦੰਦ। ਜਿੱਦਾਂ ਤੁਸੀਂ ਵੀਡੀਓ ਦੇਖੀ ਹੋਏਗੀ, ਕਈ ਵਾਰੀ ਕਹਿੰਦੇ ਜੀ ਦੋ ਦੰਦ ਬੱਕਰੀ ਆ, ਚਾਰ ਦੰਦ ਬੱਕਰੀ ਆ। ਅੱਠ ਦੰਦ ਤੇ ਕੋਈ ਨਹੀਂ ਕਹੇਗਾ ਅੱਠ ਦੰਦ ਬੱਕਰੀ ਆ, ਉਦੋਂ ਕਹਿਣਗੇ ਜੀ 2.5 ਸਾਲ ਦੀ ਬੱਕਰੀ ਆ, 3 ਸਾਲ ਦੀ ਬੱਕਰੀ ਆ, ਕਿਉਂਕਿ ਉਹ ਲਾਸਟ ਹੁੰਦੇ ਆ। ਜਦੋਂ ਇਹ ਚਾਰ ਦੰਦ ਹੋ ਜਾਂਦੀ ਹੈ ਬੱਕਰੀ, ਇਹ ਉਦੋਂ ਉਹਦੀ ਉਮਰ ਹੁੰਦੀ ਹੈ, ਸਮਝ ਲਓ 16 ਤੋਂ 15 ਤੋਂ ਲੈ ਕੇ 18-19 ਮਹੀਨੇ ਤੱਕ ਦੀ ਜਿਹੜੀ ਬੱਕਰੀ ਹੁੰਦੀ ਹੈ, 20 ਮਹੀਨੇ ਦੀ ਵੀ ਹੋ ਜਾਂਦੀ ਹੈ, ਉਹਨੂੰ ਚਾਰ ਦੰਦ ਕਹਿੰਦੇ ਆ। ਉਹਦੇ ਬਾਅਦ ਫਿਰ ਇੱਕ ਹੋਰ ਇੱਧਰਲਾ ਦੰਦ ਟੁੱਟੇਗਾ, ਫਿਰ ਇੱਧਰਲਾ ਦੰਦ ਟੁੱਟੇਗਾ। ਉਹ ਉਮਰ ਹੁੰਦੀ ਹੈ 2 ਸਾਲ, 1.75 ਸਾਲ ਤੋਂ ਲੈ ਕੇ 2 ਸਾਲ, 2.25 ਸਾਲ ਤੱਕ ਉਹ 6 ਦਾ, ਉਹ ਫਿਰ ਬੱਕਰੀ ਹੋ ਜਾਂਦੀ ਹੈ 6 ਦੰਦ। ਲਾਸਟ ਵਿੱਚ ਇੱਕ ਉੱਧਰਲਾ ਟੁੱਟੇਗਾ, ਇੱਕ ਇੱਧਰਲਾ ਟੁੱਟੇਗਾ ਤੇ ਉਹ ਬੱਕਰੀ ਤੁਹਾਡੀ ਹੋ ਗਈ, ਨਵੇਂ ਦੰਦ ਜਦੋਂ ਆਉਣਗੇ, ਉਹ ਤੁਹਾਡੀ ਹੋ ਗਈ ਅੱਠ ਦੰਦ ਬੱਕਰੀ। ਅੱਠ ਦੰਦ ਬੱਕਰੀ ਮੰਨ ਕੇ ਚੱਲੋ 2.5 ਸਾਲ ਦੀ ਬੱਕਰੀ ਹੁੰਦੀ ਹੈ, 2.5 ਤੋਂ 3 ਸਾਲ ਦੀ। ਔਰ ਉਹਦੇ ਬਾਅਦ ਫਿਰ ਬਾਅਦ ਚ ਕੀ ਹੋਏਗਾ, ਇਹ ਦੰਦ ਅੰਦਰੋਂ ਤੁਸੀਂ ਅੰਦਰਲੇ ਪਾਸੇ ਦੇਖਾਂਗੇ ਨਾ, ਆ ਇੱਧਰੋਂ, ਇਹ ਉਹਨਾਂ ਦੇ ਚਿੱਟੇ ਹੋਣਗੇ। ਹੌਲੀ ਹੌਲੀ ਜਿੱਦਾਂ ਜਿੱਦਾਂ ਉਮਰ ਵਧੇਗੀ ਉਹਨਾਂ ਦੀ, ਇਹ ਅੰਦਰੋਂ ਅੰਦਰਲੇ ਪਾਸਿਓਂ ਪੀਲੇ ਹੋਣੇ ਸ਼ੁਰੂ ਹੋ ਜਾਣਗੇ। ਨਵੇਂ ਜਿਹੜੇ ਦੰਦ ਹੁੰਦੇ ਆ, ਉਹ ਤਿੱਖੇ ਹੁੰਦੇ ਆ, ਪਰ ਜਿੱਦਾਂ ਜਿੱਦਾਂ ਉਮਰ ਢਲਦੀ ਜਾਏਗੀ, ਉਹ ਦੰਦ ਥੋੜ੍ਹੇ ਜਿਹੇ ਉੱਪਰੋਂ ਤਿੱਖਾਪਨ ਮੁੱਕਦਾ ਜਾਏਗਾ, ਥੋੜ੍ਹੇ ਥੋੜ੍ਹੇ ਦੰਦ ਹਿੱਲਣੇ ਸ਼ੁਰੂ ਹੋ ਜਾਂਦੇ ਆ। ਤੇ ਆਪਣੇ farm ਲਈ ਅਗਰ ਤੁਸੀਂ ਬੱਕਰੀ ਲੈਣੀ ਹੈ ਤੇ ਕੋਸ਼ਿਸ਼ ਕਰੋ ਦੋ ਦੰਦ ਤੋਂ ਚਾਰ ਦੰਦ ਲਵੋ, ਤਾਂ ਕਿ ਆਪਣੇ ਇੱਥੇ ਲਿਆਓ ਉਹਨੂੰ 1-2 ਮਹੀਨੇ, ਜੇ ਕਿਤੇ ਤੁਸੀਂ ਮੰਡੀ ਚੋਂ ਖਰੀਦੀ ਹੈ ਬੱਕਰੀ, ਉਹਨਾਂ ਦੀ ਵੈਕਸੀਨੇਸ਼ਨ ਕਰੋ, ਉਹ ਆਪਾਂ ਦੱਸਾਂਗੇ ਕਿੱਦਾਂ ਕਿੱਦਾਂ ਕਰਨੀ ਹੈ। ਪਲੱਸ ਉਹਦਾ ਜੋ ਕਮਜ਼ੋਰ ਹੈ ਜਾਂ ਕੁਛ ਹੈ, ਉਹ ਖਾਣਾ ਪੀਣਾ ਉਹਨਾਂ ਦਾ ਪ੍ਰੋਪਰ ਕਰੋ। ਉਹਦੇ ਬਾਅਦ ਉਹਨੂੰ ਅੱਗੇ ਮੇਟਿੰਗ ਕਰਾਓ ਬਰੀਡਰ ਨਾਲ।